جی آیاں نوں، کداں حال چال؟ امید کردے ہاں سب ودھیا ہووو گے، جتھے وی ہووو گے اپنی زندگی بھرپور ਉੱਪر والا تہانوں سب نوں اپنی چڑھدی کلا وچ رکھے، ਜਿੱਥੇ وی رکھے خوش باش رکھے۔
انجوائے کردے ہووو گے۔
ساڈیاں دعاواں، پیار محبت ہمیشہ اپنے ویراں بھیناں دے نال ہے تے ایداں ہی ہسدے وسدے رہو۔
تے سانوں وی دعاواں چ یاد رکھو۔
بالکل۔
تے
اقرا، اقرا۔
<laughs> ਤੇ ਮੈਂ ਵਾਂ ਜੀ اقرا مہر۔ ਤੇ ਆਪਾਂ ਦੇਖਣ ڈئے جی ਬੜੀ ਜ਼ਬਰਦਸਤ ਵੀਡੀਓ ਆ، ਜਿੱਦਾਂ ਅੱਜ ਕੱਲ੍ਹ ਜੰਗਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨਾ, ਇਸ ਮਾਮਲੇ 'ਚ ਹੀ ਆ ਕੋਈ ਵੀਡੀਓ۔ ਤੇ ਫੇਰ ਆਪਾਂ ਪਹਿਲੇ ਵੀਡੀਓ ਦੇਖ لیندے، ਫੇਰ ਬਾਕੀ ਗੱਲਾਂ ਕਰਦੇ ਜੀ ਬਾਅਦ 'ਚ۔
ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਸ ਦੇ ਵਿੱਚ, ਇਸ ਨੂੰ ਰੁਕਾਉਣ ਦੇ ਵਿੱਚ ਇੱਕ ਮੀਡੀਏਟਰ ਦਾ ਰੋਲ ਅਦਾ ਕਰ ਰਹੇ ਸੀ। ਤਾਂ ਹੁਣ ਦੋਨਾਂ ਦੇਸ਼ਾਂ ਨੇ ਸਹਿਮਤੀ ਪ੍ਰਗਟ ਕੀਤੀ ਹੈ ਕਿ ਉਹ ਹੁਣ ਇੱਕ ਦੂਜੇ ਤੇ ਫੌਰੀ ਤੌਰ ਤੇ ਜਿਹੜੀ ਆ ਉਹ ਜੰਗਬੰਦੀ, ਸੀਜ਼ ਫਾਇਰ ਕਰਨਗੇ, ਫੌਰੀ ਤੌਰ ਦੇ ਉੱਤੇ ਜਿਹੜੀ ਜੰਗ ਹੈ ਜਿਹੜੀ ਉਹਨੂੰ ਰੋਕਣਗੇ। ਤੇ ਬਹੁਤ ਵੱਡੀ ਖੁਸ਼ੀ ਦੀ ਖਬਰ ਹੈ ਦੋਨਾਂ ਦੇਸ਼ਾਂ ਦੀ ਆਵਾਮ ਲਈ ਤੇ ਦੋਨਾਂ ਦੇਸ਼ਾਂ ਦੇ ਆਗੂਆਂ ਦੀ ਇਹ ਜਿਹੜੀ ਸੂਝ-ਬੂਝ ਦਾ ਨਤੀਜਾ ਹੈ ਕਿ ਉਹਨਾਂ ਨੇ ਜੰਗ ਨੂੰ ਇੱਥੇ ਹੀ ਰੋਕਿਆ, ਇਹ ਤੋਂ ਅਗਾਂਹ ਵਧਣ ਨਹੀਂ ਦਿੱਤਾ। ਤੇ ਸਭ ਤੋਂ ਮਾੜੀ ਖਬਰ ਹੈ ਗੋਦੀ ਮੀਡੀਆ ਦੇ ਲਈ, ਜਿਨ੍ਹਾਂ ਦੀ ਅੱਜ ਮਾਂ ਹੀ ਮਰ ਜਾਣੀ ਹੈ, ਜਿਨ੍ਹਾਂ ਨੇ ਇਹ ਜੰਗ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਵੰਡਣ ਦਾ, ਪਾੜਨ ਦਾ ਕੰਮ ਕੀਤਾ ਸੀ, ਕਿਵੇਂ ਕਰਾਚੀ ਤੱਕ ਪਹੁੰਚ ਗਏ ਸੀ ਉਹ, ਕਿਵੇਂ ਲਾਹੌਰ ਦੱਬ ਲਿਆ ਸੀ ਉਹਨਾਂ ਨੇ, ਕਿਵੇਂ ਲੋਕਾਂ ਨੂੰ ਭੜਕਾ ਰਹੇ ਸੀ, ਕਿਵੇਂ ਛੋਟੀਆਂ-ਛੋਟੀਆਂ ਗੱਲਾਂ ਨੂੰ ਵੱਡੀਆਂ-ਵੱਡੀਆਂ ਅਫਵਾਹਾਂ ਬਣਾ ਕੇ ਦੱਸ ਰਹੇ ਸੀ, ਉਹਨਾਂ ਲਈ ਸਭ ਤੋਂ ਮਾੜੀ ਖਬਰ ਹੈ। ਪਰ ਦੋਨਾਂ ਦੇਸ਼ਾਂ ਦੀ ਆਵਾਮ ਲਈ ਤੇ ਖਾਸ ਤੌਰ ਤੇ ਦੋਨਾਂ ਦੇਸ਼ਾਂ ਦੇ ਬਾਰਡਰ ਤੇ ਬੈਠੇ ਲੋਕਾਂ ਲਈ ਇਹ ਬਹੁਤ ਵੱਡੀ ਖਬਰ ਹੈ ਤੇ ਬਹੁਤ ਚੰਗੀ ਖਬਰ ਹੈ ਕਿ ਦੋਨਾਂ ਦੇਸ਼ਾਂ ਦੇ ਬਾਰਡਰ ਤੇ ਬੈਠੇ ਲੋਕ ਜਿਹੜੇ ਪਿਛਲੇ 3-4 ਦਿਨਾਂ ਤੋਂ ਉਜੜਨੇ ਸ਼ੁਰੂ ਹੋ ਗਏ ਸੀ, ਘਰ-ਬਾਰ ਛੱਡ ਕੇ ਆਸ-ਪਾਸ ਜਾਣਾ ਮਜਬੂਰੀ ਬਣ ਗਿਆ ਸੀ, ਉਹਨਾਂ ਦੋਨਾਂ ਲਈ ਰਾਹਤ ਦੀ ਖਬਰ ਹੈ, ਉਹਨਾਂ ਦੋਨਾਂ ਲੋਕਾਂ ਲਈ, ਦੋਨੇ ਦੇਸ਼ਾਂ ਲਈ, ਕਿਉਂਕਿ ਜੰਗ ਦੇ ਵਿੱਚ ਜਿਹੜੇ ਸੂਝਵਾਨ ਲੋਕ ਆ, ਉਹ ਇਹੀ ਕਹਿ ਰਹੇ ਸੀ ਲੰਮੇ ਸਮੇਂ ਤੋਂ ਕਿ ਜੰਗ ਦਾ ਨਤੀਜਾ ਮਾੜਾ ਹੁੰਦਾ ਹੈ, ਜੰਗ ਦਾ ਨਤੀਜਾ ਖਤਰਨਾਕ ਹੁੰਦਾ ਹੈ। ਜੰਗ ਇਕੱਲੀ ਦੋ ਸ਼ਬਦਾਂ ਦੀ ਗੱਲ ਨਹੀਂ ਹੈ, ਜੰਗ ਨੂੰ ਸਿਰੇ ਲਾਉਣਾ ਬਹੁਤ ਔਖਾ ਹੁੰਦਾ ਹੈ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੰਗ ਬਜ਼ੁਰਗ ਸ਼ੁਰੂ ਕਰਦੇ ਆ, ਲੜਦੇ ਜਵਾਨ ਹੈ ਤੇ ਨਤੀਜੇ ਬੱਚੇ ਭੁਗਤਦੇ ਆ। ਤਾਂ ਲਗਾਤਾਰ ਸੂਝਵਾਨ ਲੋਕ ਇਹੀ ਚਾਹੁੰਦੇ ਸੀ, ਵੱਖ-ਵੱਖ ਜਿਹੜੀਆਂ ਪੰਜਾਬ ਦੀਆਂ ਜਥੇਬੰਦੀਆਂ ਉਹ ਇਹ ਚਾਹੁੰਦੀਆਂ ਸੀ ਕਿ ਜੰਗ ਨਾ ਹੋਵੇ, ਅਮਨ ਹੋਵੇ, ਸ਼ਾਂਤੀ ਹੋਵੇ। ਸਾਡੀ ਭਾਰਤੀ ਫੌਜ ਨੇ ਪਿਛਲੇ 3-4 ਦਿਨਾਂ ਤੋਂ ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਜਿਹੜੇ ਉੱਧਰੋਂ ਹਮਲੇ ਆਏ ਉਹਨਾਂ ਨੂੰ ਰੋਕਿਆ, ਆਪਦਾ ਜਿਹੜਾ ਬਦਲਾ ਵੀ ਲਿਆ, ਅੱਤਵਾਦ ਦੇ ਟਿਕਾਣਿਆਂ ਤੇ ਵੀ ਹਮਲਾ ਕੀਤਾ। ਪਰ ਭਾਰਤੀ ਨਾਲ ਦੀ ਨਾਲ ਹੀ ਭਾਰਤ ਸਰਕਾਰ ਵੀ ਇਹ ਕਹਿ ਰਹੀ ਸੀ, ਅਸੀਂ ਲੋਕਾਂ ਤੇ ਉੱਧਰਲਿਆਂ ਤੇ ਹਮਲਾ ਨਹੀਂ ਕਰ ਰਹੇ, ਅਸੀਂ ਸਿਰਫ ਅੱਤਵਾਦੀ ਟਿਕਾਣਿਆਂ ਤੇ ਕਰ ਰਹੇ ਹਾਂ। ਪਰ ਜਿਹੜਾ ਗੋਦੀ ਮੀਡੀਆ ਸੀ, ਉਹਨੇ ਇੰਨੇ ਜਹਾਜ਼ ਚਲਾਤੇ, ਇੰਨੇ ਹਮਲੇ ਕਰਤੇ, ਇੰਨਾ ਕੁਝ ਕਰਤਾ, ਉਹਨੂੰ ਦੇਖ ਕੇ ਇਹੀ ਲੱਗਦਾ ਸੀ ਕਿ ਇਹ ਗੋਦੀ ਮੀਡੀਆ ਤਾਂ ਜੰਗ ਕਰਵਾ ਕੇ ਹੀ ਮੰਨੂਗਾ, ਕਿਉਂਕਿ ਰੋਟੀਆਂ ਚੱਲ ਰਹੀਆਂ ਸੀ, ਕਿਉਂਕਿ ਪਿੱਛੋਂ ਸਾਇਰਨ ਮਾਰ ਰਹੇ ਸੀ ਲਗਾਤਾਰ। ਜਿਹੜੀ ਕੇਂਦਰ ਸਰਕਾਰ ਆ, ਉਹਨਾਂ ਦੀ ਬੇਇੱਜ਼ਤੀ ਵੀ ਕਰ ਰਹੀ ਸੀ ਕਿ ਤੁਸੀਂ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਦੱਸ-ਦੱਸ ਕੇ ਅਫਵਾਹਾਂ ਨਾ ਫੈਲਾਓ। ਅੱਜ ਤਾਂ ਹੋਰ ਐਡਵਾਈਜ਼ਰੀ ਜਾਰੀ ਹੋ ਗਈ ਸੀ ਕਿ ਤੁਸੀਂ ਜੰਗ ਦੇ ਸਾਇਰਨ ਨਾ ਵਜਾਓ ਵਿੱਚ। ਤਾਂ ਇਹ ਸਾਰਿਆਂ ਦੇ ਵਿਚਕਾਰ ਗੋਦੀ ਮੀਡੀਆ ਤੇ ਤਾਂ ਜਿਹੜੀ ਇਹ ਰੋਟੀ ਤੇ ਲੱਤ ਵੱਜੀ ਹੈ, ਪਰ ਪੰਜਾਬ, ਹਿੰਦੁਸਤਾਨ, ਪਾਕਿਸਤਾਨ, ਪਾਕਿਸਤਾਨ ਪੰਜਾਬ ਦੇ ਲੋਕਾਂ ਲਈ ਇਹ ਵੱਡੀ ਰਾਹਤ ਦੀ ਖਬਰ ਹੈ, ਜੰਮੂ ਕਸ਼ਮੀਰ ਦੇ ਲੋਕ, ਪੂਰੇ ਦੇਸ਼ ਦੇ ਲੋਕਾਂ ਲਈ, ਕਿਉਂਕਿ ਸਾਰੇ ਦੇਸ਼ 'ਚ ਅਸ਼ਾਂਤੀ ਫੈਲਣੀ ਸੀ, ਸਾਰੇ ਦੇਸ਼ ਦੇ ਵਿੱਚ ਲੋਕਾਂ ਨੇ ਜੰਗ ਝੁੱਕ ਕੇ ਜਾਣਾ ਸੀ ਤੇ ਉਹਨਾਂ ਲੱਖਾਂ ਹੀ ਫੌਜੀਆਂ ਦੇ ਪਰਿਵਾਰਾਂ ਦੇ ਲਈ, ਜਿਨ੍ਹਾਂ ਦੇ ਪੁੱਤ ਜੰਗ ਦੇ ਮੈਦਾਨ ਦੇ ਵਿੱਚ ਖੜ੍ਹੇ ਸੀ, ਜਿਨ੍ਹਾਂ ਦੇ ਗੋਲੀ ਨੇ ਇਹ ਨਹੀਂ ਪੁੱਛ ਕੇ ਵੱਜਣਾ ਸੀ ਕਿਹਦੇ ਵੱਜਣਾ, ਉਹਨਾਂ ਸਾਰਿਆਂ ਲਈ ਵੱਡੀ ਰਾਹਤ ਦੀ ਖਬਰ ਹੈ ਕਿ ਦੋਨਾਂ ਦੇਸ਼ਾਂ ਨੇ ਫੌਰੀ ਤੌਰ ਦੇ ਉੱਤੇ, ਜਿਸ ਤਰੀਕੇ ਨਾਲ ਡੋਨਾਲਡ ਟਰੰਪ ਨੇ ਦਾਅਵਾ ਕੀਤਾ ਹੈ ਕਿ ਦੋਨਾਂ ਨੇ ਜੰਗ ਰੋਕ ਦਿੱਤੀ ਹੈ। ਅੱਜ ਗੋਦੀ ਮੀਡੀਆ ਦਾ ਰੁਖ਼ ਵੱਖਰਾ ਹੋ ਗਿਆ। ਜਿਹੜਾ ਕੱਲ੍ਹ ਤੱਕ ਪਾਕਿਸਤਾਨ ਨੂੰ ਢਾਹ ਲਾਂਗੇ, ਨੱਪ ਲਾਂਗੇ, ਹੋਰ ਬੜੇ ਦਾਅਵੇ ਕਰ ਰਿਹਾ ਸੀ, ਅੱਜ ਬਾਰਡਰ ਏਰੀਏ ਦੇ ਲੋਕਾਂ ਨੂੰ ਖੁਸ਼ੀ ਦੀਆਂ ਖਬਰਾਂ ਦੱਸ ਰਿਹਾ। ਸੋ ਇਹ ਦੋਗਲਾ ਚਿਹਰਾ, ਇਹ ਦੋਗਲੀਆਂ ਨੀਤੀਆਂ, ਇਹ ਸਾਰੀਆਂ ਹੁਣ ਲੋਕਾਂ ਸਾਹਮਣੇ ਆਈਆਂ। ਲੋਕਾਂ ਨੇ ਵੀ ਬੜਾ ਬੇਹਯਾਈ ਕੀਤੀ। ਅੱਜ ਵੀ ਅਸੀਂ ਬਾਰਡਰ ਏਰੀਏ ਦੇ ਲੋਕਾਂ ਦੇ ਕੋਲੇ ਜਾ ਕੇ ਆਏ, ਉੱਥੇ ਵੀ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਗੋਦੀ ਮੀਡੀਆ ਨੂੰ ਨਹੀਂ ਬੋਲਣ ਦਿੱਤਾ ਇੱਥੇ, ਅਸੀਂ ਨਹੀਂ ਉਹਨਾਂ ਦੀ ਗੱਲ ਸੁਣੀ, ਕਿਉਂਕਿ ਉਹ ਬਕਵਾਸ ਕਰਦੇ ਆ। ਅੱਜ ਜਿਨ੍ਹਾਂ ਏਰੀਆ ਦੇ ਵਿੱਚ ਨੁਕਸਾਨ ਹੋਇਆ, ਉਹਨਾਂ ਨੂੰ ਪੁੱਛਣ ਵਾਲਾ ਸੀ, ਕਿਸੇ ਦੀਆਂ ਪਰਿਵਾਰ ਦਾ ਜੀਅ ਚਲਿਆ ਗਿਆ, ਕਿਸੇ ਦਾ ਕੋਈ ਨੁਕਸਾਨ ਹੋਇਆ। ਭਾਰਤੀ ਫੌਜ ਪਾਕ ਜਿਹੜੀ ਹੈ ਉਹ ਸਾਡੀ ਬਾਰਡਰਾਂ ਤੇ ਜਿਹੜੀ ਸਾਡੀ ਰਾਖੀ ਲਈ ਬਥੇਰਾ ਕੁਝ ਕਰ ਰਹੀ ਸੀ, ਪਰ ਇਸ ਦੇ ਬਾਵਜੂਦ ਵੀ ਕਈ ਜਗ੍ਹਾ ਦੇ ਉੱਤੇ ਡਿਫਿਊਜ਼ ਚੀਜ਼ਾਂ ਡਿੱਗਣ ਨਾਲ ਵੀ ਨੁਕਸਾਨ ਹੋਇਆ। ਪਰ ਇਸ ਦੇ ਵਿਚਕਾਰ ਜੋ ਇਹ ਫੈਸਲਾ ਹੋਇਆ, ਜਿਸ ਤਰੀਕੇ ਦਾ ਇਹ ਫੈਸਲਾ ਹੋਇਆ, ਇਹ ਇੱਕ ਚੰਗਾ ਫੈਸਲਾ ਹੋਇਆ। ਇਹ ਫੈਸਲੇ ਦੀ ਹਰ ਵਿਅਕਤੀ ਨੂੰ ਜਿਹੜੀ ਹੈ ਸਰਾਹਨਾ ਕਰਨੀ ਬਣਦੀ ਹੈ। ਦੋਨੇ ਦੇਸ਼ਾਂ ਨੇ, ਦੇਖੋ, ਭਾਰਤ ਨੇ ਆਪਦੇ ਅੱਤਵਾਦ ਦਾ ਬਦਲਾ ਵੀ ਲੈ ਲਿਆ, ਜੋ ਉੱਥੇ ਅੱਤਵਾਦ ਪਹਿਲਗਾਮ ਦੇ ਵਿੱਚ ਘਟਨਾ ਹੋਈ, ਤੇ ਨਾਲ ਹੀ ਠੀਕ ਹੈ ਜੰਗ ਰੋਕ ਕੇ ਵੀ ਇੱਕ ਸੂਝ-ਬੂਝ ਤਾਂ ਦਿਖਾਈ ਹੈ। ਪਰ ਜੇਕਰ ਭਾਰਤ ਜੇ ਗੋਦੀ ਮੀਡੀਆ ਦੇ ਐਂਕਰਾਂ ਪਿੱਛੇ ਲੱਗ ਜੇ, ਇਹੋ ਜਿਹੀਆਂ ਸੋਚ ਭਾਰਤ ਦੇ ਜਿਹੜੇ ਆਗੂਆਂ ਦੀ ਹੋਵੇ, ਤਾਂ ਸਰਿਆ ਪਿਆ, ਕਿਉਂਕਿ ਜਿੰਨੀ ਇਹਨਾਂ ਨੇ ਅੱਗ ਫੈਲਾਈ ਹੈ, ਜਿੰਨੀ ਇਹਨਾਂ ਨੇ ਨਫ਼ਰਤ ਵੰਡੀ ਹੈ, ਇੰਨੀ ਕਿਸੇ ਨੇ ਨਹੀਂ ਵੰਡੀ। ਜਿੰਨੀ ਇਹਨਾਂ ਨੇ ਜ਼ਹਿਰ ਫੈਲਾਇਆ, ਜਿਸ ਤਰੀਕੇ ਦੇ ਨਾਲ ਨਕਲੀ ਜਹਾਜ਼ ਬਣਾ ਬਣਾ ਕੇ ਵਿੱਚ ਬਹਿ ਬਹਿ ਕੇ ਉੱਡ ਉੱਡ ਕੇ ਗਏ ਆ, ਸੋ ਉਹਨਾਂ ਦੀ ਤਾਂ ਅੱਜ ਜਿਹੜੀ ਹੈ ਉਹ ਜਿਵੇਂ ਕਹਿੰਦੇ ਪੰਜਾਬੀ 'ਚ ਕਿ ਮਾਂ ਹੀ ਮਰ ਗਈ ਹੋਵੇਗੀ, ਕਿਉਂਕਿ ਉਹਨਾਂ ਦੀ ਰੋਟੀ ਤੇ ਅੱਜ ਲੱਤ ਵੱਜੀ ਹੈ। ਪਰ ਦੇਸ਼ ਦੇ ਸੂਝਵਾਨ ਲੋਕਾਂ ਲਈ, ਦੇਸ਼ ਦੇ ਚੰਗਾ ਸੋਚਣ ਵਾਲੇ ਲੋਕਾਂ ਲਈ, ਤਰੱਕੀ ਸੋਚਦੇ ਆ ਜਿਹੜੇ, ਜਿਨ੍ਹਾਂ ਨੂੰ ਪਤਾ ਹੈ ਕਿ ਜੰਗ ਦੇ ਵਿੱਚ ਨੁਕਸਾਨ ਹੁੰਦੇ ਆ, ਜੰਗ ਨਾਲ ਕਦੇ ਕਿਸੇ ਦਾ ਫਾਇਦਾ ਨਹੀਂ ਹੋਇਆ। ਜੰਗ ਸ਼ੁਰੂ ਕਰਨੀ ਸੌਖੀ ਹੁੰਦੀ ਹੈ, ਅੰਤ ਕਰਨਾ ਬਹੁਤ ਔਖਾ ਹੁੰਦਾ ਹੈ। ਤੇ ਉਹ ਵੀ ਅੱਜ ਵਰਗੇ ਹਾਲਾਤਾਂ 'ਚ, ਕਿਉਂਕਿ ਅੱਜ ਦੋਨੇ ਦੇਸ਼ ਨਿਊਕਲੀਅਰ ਪਾਵਰ ਦੇ ਵਿੱਚ ਨੇ, ਦੋਨਾਂ ਕੋਲੇ ਪਰਮਾਣੂ ਸ਼ਕਤੀ ਹੈ ਤੇ ਦੋਨਾਂ ਦੀ ਜਿਹੜੀ ਜੰਗ ਹੈ ਪਤਾ ਨਹੀਂ ਕਿਹੜੇ ਪਾਸੇ ਨੂੰ ਜਾਵੇਗੀ। ਪਰ ਇਸ ਦੇ ਵਿੱਚ ਜਿਹੜਾ ਇਹ ਫੈਸਲਾ ਆਇਆ, ਇਹ ਹਰ ਬੰਦੇ ਨੂੰ ਇੱਕ ਰਾਹਤ ਦੇ ਰਿਹਾ ਹੈਗਾ, ਜਿਹਦੇ ਸਟ੍ਰੈਸ ਬਣਿਆ ਹੋਇਆ ਸੀ। ਲੋਕ ਬਾਜ਼ਾਰਾਂ ਦੇ ਵਿੱਚੋਂ ਸਮਾਨ ਖਰੀਦ ਖਰੀਦ ਘਰਾਂ 'ਚ ਸਟੋਰ ਕਰ ਰਹੇ ਸੀ, ਦਾਲਾਂ ਦੇ ਰੇਟ ਵੱਧ ਗਏ ਸੀ, ਸਿਲੰਡਰ ਜਿਹੜੇ ਆ ਪੰਜ ਪੰਜ ਛੇ ਛੇ ਭਰਵਾ ਕੇ ਰੱਖ ਲਏ ਸੀ, ਡੀਜ਼ਲ ਜਮ੍ਹਾਂ ਕਰ ਰਹੇ ਸੀ, ਤੇਲ, ਸਰ੍ਹੋਂ ਦੇ ਤੇਲ ਦੇ ਰੇਟ ਵੱਧ ਗਏ ਸੀ, ਮਹਿੰਗਾਈ ਇੰਨੀ ਵੱਧ ਗਈ ਸੀ। ਸੋ ਉਹ ਸਾਰੇ ਲਈ ਰਾਹਤ। ਅੱਜ ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਲਾਕਡਾਊਨ ਵਰਗੇ ਆਸਾਰ ਹੋ ਗਏ ਸੀ ਕਿ ਲੋਕਾਂ ਨੂੰ ਆਪਣੇ ਘਰਾਂ 'ਚ ਬੈਠਣਾ ਪਿਆ, ਸਾਇਰਨ ਵੱਜੇ ਤਾਂ ਲੋਕਾਂ ਦਾ ਘਰਾਂ 'ਚੋਂ ਬਾਹਰ ਨਿਕਲਣਾ ਰੋਕਿਆ ਗਿਆ। ਸੋ ਉਹਨਾਂ ਸਾਰਿਆਂ ਦੇ ਲਈ ਇਹ ਰਾਹਤ ਦੀ ਖਬਰ ਹੈ ਜਿਹੜੀ ਡੋਨਾਲਡ ਟਰੰਪ ਨੇ ਆਪਣੇ ਜਿਹੜੇ ਐਕਸ ਤੇ ਦੱਸੀ ਹੈ। ਸੋ ਇਹ ਦਾਅਵਾ ਜਿਹੜਾ ਉਹਨਾਂ ਨੇ ਕੀਤਾ ਹੈ, ਉਹ ਤੋਂ ਇਹ ਕਿਹਾ ਗਿਆ ਕਿ ਫੌਰੀ ਤੌਰ ਤੇ ਇਹ ਜਿਹੜੀ ਹੈ ਜੰਗਬੰਦੀ ਜਿਹੜੀ ਹੈ ਉਹ ਬੰਦ ਹੋਵੇਗੀ, ਦੋਨੇ ਮੁਲਕ ਹੁਣੇ ਤੋਂ ਹੀ ਇਹ ਚੀਜ਼ ਨੂੰ ਰੋਕ ਦੇਣਗੇ। ਸੋ ਇਹ ਇੱਕ ਚੰਗਾ ਹੈ, ਨਹੀਂ ਤਾਂ ਰਾਤ ਸਾਡੀ ਹਰ ਰੋਜ਼ ਲੋਕਾਂ ਦੀ ਡਰ ਦੇ ਵਿੱਚ ਕੱਟ ਰਹੀ ਸੀ, ਪੰਜਾਬ, ਰਾਜਸਥਾਨ, ਗੁਜਰਾਤ, ਜੰਮੂ ਕਸ਼ਮੀਰ ਦੇ ਲੋਕਾਂ ਦੀ, ਕਿ ਪਤਾ ਨਹੀਂ ਕਿਹੜਾ ਡਰੋਨ ਆ ਕੇ ਸਾਡਾ ਨੁਕਸਾਨ ਕਰ ਜਾਵੇ। ਹਾਲਾਂਕਿ ਇੰਡੀਆ ਦੇ ਜਿਹੜਾ ਡਿਫੈਂਸ ਸਿਸਟਮ ਹੈ, ਏਅਰ ਡਿਫੈਂਸ ਸਿਸਟਮ ਹੈ, ਉਹਨੇ ਬਹੁਤ ਰੋਕਿਆ, ਇਹ ਚੀਜ਼ਾਂ ਦੇ ਉੱਤੇ ਕਾਰਵਾਈ ਕੀਤੀ ਹੈ, ਪਰ ਫਿਰ ਵੀ ਡਰ ਡਰ ਹੀ ਹੁੰਦਾ ਹੈ, ਕਿਉਂਕਿ ਪਤਾ ਹੀ ਨਹੀਂ ਕਿਹੜੀ ਚੀਜ਼ ਕਿੱਧਰ ਨੂੰ ਆ ਕੇ ਕਿਹਦਾ ਨੁਕਸਾਨ ਹੋਣਾ ਹੈ। ਸੋ ਇਸ ਚੀਜ਼ ਦੇ ਵਿੱਚ ਜਿਹੜੀ ਇਹ ਖਬਰ ਆਈ ਹੈ, ਰਾਹਤ ਦੀ ਖਬਰ ਹੈ ਦੋਨਾਂ ਦੇਸ਼ਾਂ ਲਈ, ਦੋਨਾਂ ਦੇਸ਼ਾਂ ਦੇ ਲਈ, ਕਿਉਂਕਿ ਚੰਗੇ جیہڑے آ ਸਬੰਧ ਉਸਾਰੇ ਜਾ ਸਕਣ ਆਉਣ ਵਾਲੇ ਸਮੇਂ ਦੇ ਵਿੱਚ। ਅੱਤਵਾਦ ਤੇ ਦੋਨੇ ਦੇਸ਼ ਕਾਰਵਾਈਆਂ ਕਰਨ, ਪਾਕਿਸਤਾਨ ਆਪਣੇ ਅੱਤਵਾਦ ਤੇ ਕਾਰਵਾਈ ਕਰੇ। ਸੋ ਇਸ ਦੇ ਵਿੱਚ ਜਿਹੜਾ ਕੁਝ ਚੱਲ ਰਿਹਾ ਸੀ, ਉਹ ਤੇ ਜਿਹੜੀ ਹੈ ਰੋਕ ਲੱਗੀ ਹੈ। ਇਹ ਇੱਕ ਚੰਗਾ ਸੁਨੇਹਾ ਹੈ, ਚੰਗੀ ਖਬਰ ਜਿਹੜੀ ਹੈ ਉਹ ਦੇਸ਼ ਦੇ ਲੋਕਾਂ ਲਈ ਹੈ, ਚੰਗੀ ਖਬਰ ਦੁਨੀਆ ਲਈ ਹੈ, ਕਿਉਂਕਿ ਜੰਗ ਕਿਸੇ ਵੀ ਖਿੱਤੇ 'ਚ ਲੱਗੇ, ਨੁਕਸਾਨ ਪੂਰੀ ਦੁਨੀਆ ਦੇ ਵਿੱਚ ਹੀ ਹੁੰਦਾ ਹੈ। ਮਨੁੱਖਤਾ ਦਾ ਨੁਕਸਾਨ ਹੁੰਦਾ ਹੈ, ਲੋਕਾਂ ਦਾ ਨੁਕਸਾਨ ਹੁੰਦਾ ਹੈ, ਪੈਸੇ ਦਾ ਨੁਕਸਾਨ ਹੁੰਦਾ, ਹਰ ਇੱਕ ਚੀਜ਼ ਦਾ ਨੁਕਸਾਨ ਹੀ ਜਿਹੜਾ ਉਹ ਨੁਕਸਾਨ ਹੁੰਦਾ ਹੈ। ਤਾਂ ਜਿਹੜੀ ਇਹ ਖਬਰ ਹੁਣੇ ਹੁਣੇ ਆਈ ਹੈ, ਤੁਹਾਡੇ ਨਾਲ ਸਾਂਝੀ ਕੀਤੀ ਹੈ।
ਬਿਲਕੁਲ ਜ਼ਬਰਦਸਤ ਹੋਇਆ ਵੈਸੇ, ਹੈ ਨਾ, ਬੜਾ ਵਧੀਆ ਹੋਇਆ ਕਿ جیہڑا نا صلح ہو گئی آ دوواں، ਪਾਕਿਸਤਾਨ 'ਚ ਤੇ ਇੰਡੀਆ 'ਚ۔ ਵੈਸੇ ਨਾ ਵਾਕਈ کہندے نیں نا ਮੀਡੀਆ والے ہوندے، ایہہ گل ہوندی چھوٹی، اوہنوں لوکاں نال پہنچا دینی آ ونگی ٹنگی کر کے، ایویں ال پٹل مار مور کے نا کہ لوک زیادہ ڈرن۔ کیوں پیسے کماندے بہتا، اسیں بہتا اوہ خبراں پھیلاواں گے تے سانوں بہتے پیسے ملن گے۔ اچھا، مطلب اوہناں دے ایہہ سیگا کہ اوہناں مطلب روٹی بند ہو گئی، اوہناں دی ماں مر گئی جداں نا، ایداں اوہ کہن ڈئے سیگے۔ صحیح، صحیح۔ مطلب اچھا، ویسے ہوندا ایداں ای آ، جنگ ہر کوئی کروا لیندا وا۔ مطلب گل چھوٹی ہووے گی نا،
شروع کر دیندا وا، ہاں، شروع کر دیندے، مڑ کے لڑنا کسے نے، کسے دے گھر دا ਕੋਈ ਜੀ ਫੌਤ ہو گیا، کسے دی پوری پوری فیملی ختم ہو گئی، کسے دا خاندان ختم ہو گیا۔
ایہہ واقعی کہندے کہ پوری اک مطلب ملک دا نہیں، پوری دنیا دا نقصان ہوندا وا۔ ہن اوہناں کول وی نیوکلیئر پاور ہیگی آ، پاکستان کول وی نیوکلیئر پاور ہیگی آ، دوناں کول ہیگی آ نا۔ ہن جے دوویں، ਅੱਲਾ ਮਾਫ਼ੀ دیوے، جے ایداں ہوندی، جنگ ہوندی تے کنا نقصان ہونا سی۔ ہن جداں اینے سوہنے جوان پت بارڈراں تے کھڑے آ، اوہناں دے ماواں تے کی بیتدی ہونی، ماں پیو، بھین بھراواں تے کی بیتدی ہونی، ہے نا؟ اینے جوان پت، پتا نہیں کیہنوں کیہڑے ویلے گولی لگ جاوے، ہیں۔ لیکن آہ جیہڑی صلح ہوئی، واقعی کل دے دیکھن ڈئے ویڈیو نا، فیس بکاں تے وی تے ٹی ویاں چ وی دکھاندے پئے خبراں نا، کہ ہر کوئی شکر ادا کرن ڈیا وا کہ شکر آ کہ نا جیہڑی جنگ وغیرہ ختم ہو گئی، ہے نا۔ ویسے فائدہ تاں کوئی وی نہیں اے جنگاں دا، ہے نا، کی فائدہ وا، الٹا نقصان ای ہوندے آ۔
نقصان ہوئے گا، پاکستان والیاں دا وی۔
نقصان ای ہوئے گا، واقعی نقصان دوناں دا ہوئے گا، ایہہ نہیں کہ صرف اک دا ہوئے گا۔ نہیں، دوواں دا نقصان ہووے گا، بہت زیادہ ای نقصان ہووے گا، ہے نا۔ ہن جداں ہن ایداں جداں دیاں خبراں سنن ڈئے، ایداں جنگ ہونی اے، ہن اس راتاں نوں نیند نہیں آندی ہیگی، ہے نا۔ نہ کوئی وی نہیں سوندا ہیگا ایداں، مطلب ہر کسے نوں ٹینشن آ کہ ہنی ایدھروں نہ حملہ ہو جاوے، ہائے ہنی ایدھروں حملہ نہ ہو جاوے، ہے نا۔ تے ویسے جیہڑا جیہنے صلح کروائی اے، جد صلح ہوئی اے، جداں وی ہوئی اے نا، ویسے بہت زبردست ہویا اے جیہڑا، ہے نا، صلح دا ہویا نا جیہڑا فیصلہ، ایہہ بہت زبردست ہویا وا۔ تے کہندا سی لوکاں نے تاں کداں اوہ دالاں اکٹھیاں کر کے رکھ لئیاں، ڈیزل، پٹرول، ایداں کنا کچھ لوکاں نے نا سٹور کر کے رکھ لیا کہ ہن ایداں حملے وغیرہ ہوندے پئے، ظاہر اے مہنگائیاں ای ہونیاں، ہور کی ہونا وا؟ ہیں، کداں ہن لوک مردے وچارے، جنہاں دے گھر دے مردے، اوہناں تے کی بیتدی ہونی، کنا نقصان ہوندا ہوئے گا، کنے پریوار، بچیاں بچیاں تے اثر ہوندا ویسے، ہے نا، ایداں۔ واقعی جیہڑا فیصلہ ہویا نا، بہت زبردست ہویا وا۔ واقعی اسیں تاں آپ، اسیں رات گئے نا امی ہوناں ول تے اسیں نا امی نوں دسی، امی ایہہ نا جنگ ختم ہو گئی۔ امی کہندی، میں کل دیاں دعاواں کری جاندی پئی سی، اس لئی بند ہو گئی جنگ۔
ਅੱਛਾ, ਸਾਰੇ ਹੱਸਣ ਲੱਗ ਗਏ ਜੇ ਤੁਹਾਡੀਆਂ ਦੁਆਵਾਂ ਸਿਰਫ ਲੱਗੀਆਂ ਹੈ। ਮੈਂ ਕਹਿੰਦੀ ਪੂਰੀ ਦੁਨੀਆ ਵੈਸੇ ਦੁਆਵਾਂ ਕਰਨ ਡਈ ਸੀ ਹਨਾ ਕਿ ਆਹ ਜੰਗ ਜਿਹੜੀ ਨਾ ਖਤਮ ਹੋ ਜਾਏ, ਤੇ ਸ਼ੁਕਰ ਆ, ਪਤਾ ਨਹੀਂ ਹੁਣ ਕਿਹਦੀ ਦੁਆ ਲੱਗੀ ਹੈ ਨਾ, ਕਿੱਦਾਂ ਹੋ ਗਈ ਹੈ ਸੁਲ੍ਹਾ ਤੇ ਫੈਸਲਾ ਹੋਇਆ ਜੀ। ਵੈਸੇ ਬਹੁਤ ਜ਼ਬਰਦਸਤ ਫੈਸਲਾ ਹੋਇਆ ਵਾ।
ਬਹੁਤ ਤਾਕਤ।
ਹਾਂ, ਬਿਲਕੁਲ। ਤੇ ਵੱਡੇ ਛੋਟੇ ਹਰ ਕੋਈ ਦੁਆ ਮੰਗਣ ਡਿਆ ਸੀ ਹਨਾ ਕਿ ਜੰਗ ਖਤਮ ਹੋ ਜਾਏ, ਜੰਗ ਖਤਮ ਹੋ ਜਾਏ। ਸਾਡੇ ਛੋਟੇ ਛੋਟੇ ਬੱਚੇ ਜਿਹੜੇ ਨਾ ਮੇਰੇ, ਉਹ ਵੀ ਏਦਾਂ ਪੁੱਛਣ, ਗੱਲਾਂ ਜੋ ਹੁੰਦੀਆਂ ਏਦਾਂ ਦੀਆਂ ਹੁਣ ਹਰ ਪਾਸੇ ਟੀਵੀਆਂ 'ਚ ਵੀ ਹਰ ਜਗ੍ਹਾ ਤੇ ਨਾ, ਬੱਚੇ ਵੀ ਪੁੱਛਣ, ਹਾਂ, ਕਿ ਉਹ ਜੰਗ ਹੋਣੀ ਵੀ ਕਿੱਦਾਂ ਹੋਣੀ ਆ, ਕਿੱਦਾਂ। ਅੱਜ ਕਹਿਣਾ ਨਾ ਬੱਤੀਆਂ ਬੰਦ ਕਰੋ, ਅੰਦਰ ਚਲੀਏ ਏਦਾਂ, ਤੇ ਉਹਨਾਂ ਨੇ ਦਵਾ ਦਵ ਏਦਾਂ ਕੰਮ ਨਾਲ ਕਰਵਾਉਣਾ ਤੇ ਨਾਲ ਦਵਾ ਦਵ ਅੰਦਰ ਚੱਲ ਜਾਣਾ ਕਮਰੇ 'ਚ, ਏਦਾਂ ਕਰਨਾ ਨਿਆਣਿਆਂ ਨੇ। ਮੈਂ ਤਾਂ ਇੰਨਾ ਹੈਰਾਨ, ਦੇਖ ਲਓ ਬੱਚਿਆਂ ਨੂੰ। ਤੇ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਇੱਥੇ ਬਾਰਡਰਾਂ ਤੇ ਖੜੇ ਆ, ਭਾਵੇਂ ਉਹ ਇੰਡੀਆ ਵਾਲੇ ਸਾਈਡ ਤੇ ਖੜੇ, ਭਾਵੇਂ ਹੈ ਤੇ ਸਾਰੇ ਭਰਾ ਇੱਕੋ ਹੀ ਆ ਨਾ ਸਾਡੇ ਵਾਸਤੇ। ਤੇ ਇਹ ਤੇ ਬਹੁਤ ਜ਼ਬਰਦਸਤ ਫੈਸਲਾ ਹੋਇਆ। ਆਪਣੇ ਭੈਣ ਭਰਾਵਾਂ ਨੂੰ ਪੁੱਛਦੇ ਆ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਤੇ ਮਿਲਦੇ ਜੀ ਅਗਲੀ ਵੀਡੀਓ 'ਚ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।